ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਵੀਰੋ ਅੱਜ ਦੀ ਕਥਾ ਦੇ ਵਿੱਚ ਅਸੀਂ ਸੰਤ ਸਿੰਘ ਮਸਕੀਨ ਹੁਣਾ ਕੋ ਜਾਣਾਂਗੇ ਕਿ ਜਿਹੜੇ ਸਾਡੇ ਕੋ ਹਰ ਰੋਜ਼ ਪਾਪ ਹੋ ਜਾਂਦੇ ਜਿਹੜੇ ਜਿਹੜਾ ਅਸੀਂ ਸਾਡਾ ਮਨ ਮੈਲਾ ਹੋ ਜਾਂਦਾ ਵੈ ਅਸੀਂ ਆਪਣੇ ਮਨ ਨੂੰ ਸਾਫ਼ ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਮਾਫੀ ਮੰਗੰਦਾ ਵਾਹਿਗੁਰੂ ਦੀ ਆਬਾਦਤ ਕਰਨ ਦਾ ਅਸਲ ਤਾਇਮ ਅਸਲ ਉਮਰ ਕੀ ਹੈ ਇਹ ਵੀਰੋ ਅਸੀਂ ਅੱਜ ਦੀ ਕਥਾ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਦੇਖਣੇ ਦਸਤੇ ਬਾਰ ਜਾਣੇ ਸੀਰਤ-ਏ-ਪੈਗੰਬਰੀ ਇਸ ਗੁਰਗਨ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਬਾਬਾ ਫਰੀਦ ਦੱਸ ਲੋ ਫਰੀਦ ਦਾ ਉਮਰ ਸੁਹਾਵੜੀ ਸੰਗ ਸਵਨੜੇ ਦੇ ਵਿਰਲੇ ਕੇਈ ਪਾਇਨੇ ਜਿਨਾ ਪਿਆਰੇ ਨੇ ਕੰਚਨ ਵਰਗੀ ਕਾਇਆ ਹੋਵੇ ਨੌਜਵਾਨ ਸਰੀਰ ਹੋਵੇ ਸੁਪਨ ਹੋਵੇ ਬਾਬਾ ਫਰੀਦ ਕਹਿੰਦੇ ਕੋਈ ਵਿਰਲੇ ਦੀ ਜ਼ਬਾਨ ਤੋਂ ਪ੍ਰਮਾਤਮਾ ਦਾ ਨਾਮ ਨਿਕਲਦਾ ਕੌਣ ਲੈਂਦਾ ਹੈ ਫਰੀਦ ਦਾ ਉਮਰ ਸੁਹਾਵੜੀ ਸੰਗ ਸਵਨੜੇ ਦੇ ਵਿਰਲੇ ਕੇ ਪਾਇਨ ਜਨਾ ਪਿਆਰੇ ਨੇ ਤਾਂ ਸ਼ੇਖ ਸਾਦੀ ਸਾਹਿਬ ਕਹਿੰਦੇ ਦਰ ਜਵਾਨੀ ਤੌਬਾ ਕਰਦਨ ਸੀਰਤੇ ਪੈਗੰਬਰੀਸਤ ਉਹਤੇ ਪੈਗੰਬਰਾਂ ਵਾਲੀ ਸੀਰਤ ਰੱਖਦਾ ਹੈ ਜੋ ਜਵਾਨੀ ਦੇ ਚ ਗੁਨਾਹਾਂ ਤੋਂ ਤੌਬਾ ਕਰੇ ਤੇ ਜਿਹੜਾ ਬੁਢੇ ਪੇ ਦੇ ਚ ਕਰੇ ਤਾਂ ਇਹ ਕਹਿੰਦਾ ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਵਦ ਪਰਹੇਜ਼ਗਾਰ ਅਗਰ ਕੋਈ ਪੀਰੀ ਦੇ ਚ ਬੁੱਢੇ ਪੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਮੈਂ ਨਹੀਂ ਮੰਨਦਾ ਬਈ ਕਿਉਂ ਕਹਿੰਦੇ ਇਹ ਤੇ ਇਸ ਤਰ੍ਹਾਂ ਹੋਇਆ ਜਿਵੇਂ ਕੋਈ ਬੁੱਢਾ ਬਗਿਆੜ ਇਹ ਆਖੇ ਐ ਭੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪકડਣਾ ਛੱਡ ਦਿੱਤਾ ਹੈ ਉਦਾਹਰਣ ਦਿੱਤਾ ਉਸਨੇ ਤਾਂ ਇਸ ਬਗਿਆੜ ਨੇ ਪકડਣਾ ਥੋੜੀ ਛੱਡਿਆ ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਭੇਡਾਂ ਬੱਕਰੀਆਂ ਹੁਣ ਤੇ ਬਿਰਦ ਹੋ ਗਏ ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਵਦ ਪਰਹੇਜ਼ਗਾਰ ਪੀਰੀ ਬੁੜੇਪਾ ਅਰੇ ਭਗਿਆੜ ਗੁਰਗ ਇਹ ਦਾਵਾ ਕਰੇ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਪકડਣਾ ਛੋੜ ਦਿੱਤਾ ਹੈ ਛੋੜਿਆ ਨਹੀਂ ਪਕੜੇ ਨਹੀਂ ਜਾਂਦੀਆਂ ਉਹ ਪਕੜੀਆਂ ਹੀ ਨਹੀਂ ਜਾਂਦੀਆਂ ਅਗਰ ਬਿਰਦ ਬੰਦਾ ਆਖੇ ਮੈਂ ਪਾਪਾ ਨੂੰ ਛੱਡ ਦਿੱਤਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨਹੀਂ ਇਹਨੇ ਪਾਪਾ ਨੂੰ ਨਹੀਂ ਛੱਡਿਆ ਪਾਪੇ ਇਹਨੂੰ ਛੱਡ ਕੇ ਚਲੇ ਗਏਗਾ ਗੁਨਾਹ ਹੀ ਇਸ ਨੂੰ ਛੱਡ ਕੇ ਚਲੇ ਗਏਗਾ ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਚ ਪੈਰਾਂ ਦੇ ਚ ਅੱਖਾਂ ਦੇ ਚ ਜ਼ੁਬਾਨ ਦੇ ਚ ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਵਿਚਾਰੇ ਗੁਨਾਹ ਬੈਠਣ ਤੇ ਕਿੱਥੇ ਬੈਠਣਾ ਪਾਪ ਬੈਠਣ ਤੇ ਕਿੱਥੇ ਬੈਠਣਾ ਨੈਣੋਂ ਨੀਰ ਬਹੇ ਤਨ ਕੀਨਾ ਭਏ ਕੇਸ ਦੁਦਮਾਨੀ ਰੁੱਧਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੇ ਭਰਾਨੀ ਇਸ ਹਾਲਤ ਦੇ ਚ ਵਿਚਾਰੇ ਗੁਨਾਹ ਟਿਕਨ ਤੇ ਕਿੱਥੇ ਟਿਕਨ ਕਿਹੜੀ ਥਾਂ ਤੇ ਜੋ ਹੈ ਟਿਕਨ ਇਸ ਵਾਸਤੇ ਸਾਰ ਕਿਤਾਬਲੀ ਦਾ ਕਰਤਾ ਤੇ ਕਹਿੰਦਾ ਹੈ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮਾ ਜਰਾ ਕਹਿੰਦੇ ਨੇ ਬੁਢੇ ਪੈ ਨੂੰ ਤੇ ਜਰਾ ਜਰਾ ਰੰਚਕ ਮਾਤਰ ਵੀ ਜਰਾ ਉਪਾਉ ਨਾ ਹੋ ਸਕੇ ਜਰਾ ਜਿਆਂ ਵੀ ਉਪਾਉ ਨਹੀਂ ਹੋ ਸਕਦਾ ਜਰਾ ਅਵਸਥਾ ਮਾ ਹੈ ਬ੍ਰਿਧ ਅਵਸਥਾ ਦੇ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮਾ ਹੈ ਭਉ ਸਾਗਰ ਕੇ ਤਰਣ ਕੋ ਤਰਣ ਅਵਸਥਾ ਹੈ ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ਈਫ ਤੇ ਕਮਜ਼ੋਰ ਬੰਦਾ ਤੈਰ ਨਹੀਂ ਸਕਦਾ ਸੰਸਾਰ ਦੇ ਵਿੱਚ ਵੀ ਉਹ ਨਹੀਂ ਤੈਰ ਸਕੇਗਾ ਬਹੁਤ ਸਾਗਰ ਦੇ ਵਿੱਚ ਡੁੱਬ ਜਾਏਗਾ ਤੈਰਨ ਲਈ ਤੇ ਹੱਥ ਪੈਰ ਮਾਰਨ ਨੇ ਕੁਛ ਨਾ ਕੋਈ ਤੇ ਜਬ ਤੱਕ ਮਿਹਨਤ ਸਾਧਨਾ ਤੇ ਕਰਨੀ ਉਹਦੇ ਲਈ ਸਰੀਰ ਦੇ ਸ਼ਕਤੀ ਤੇ ਚਾਹੀਦੀ ਤੋ ਜਾਨੀ ਰੇਜ ਮਨੁਖ ਜੀਵੇ ਆ ਆਪਣੀ ਮਤ ਦੇ ਮੁਤਾਬਕ ਕੌਣ ਗੁਰੂ ਦੀ ਮਤ ਲੈਂਦਾ ਤੇ ਜਦ ਬਿਰਦ ਹੋ ਗਿਆ ਬਹੁਤ ਜ਼ੈਇਫ ਹੋਇਆ ਮਤ ਰਹੀ ਨਹੀਂ ਤਾ ਹੁਣ ਕਹਿੰਦਾ ਗੁਰੂ ਤੂੰ ਆਪਣੀ ਮਤ ਮੈਨੂੰ ਦੇ ਜਦ ਤੋਂ ਆਪਣੀ ਮਤ ਭੇਟ ਨਹੀਂ ਕਰ ਸਕਿਆ ਤੋ ਹੁਣ ਮੁਸ਼ਕਿਲ ਹੈ ਇਸ ਵਕਤ ਗੁਰੂ ਦੀ ਮਤ ਲੈ ਵੀ ਸਕੇ ਲੰਘ ਗਿਆ ਸਮਾਂ ਵਕਤ ਲੰਘ ਗਿਆ ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ ਵਿਰਲੇ ਕੇ ਪਾਇਨ ਜਿਨਾ ਪਿਆਰੇ ਨੇ ਤੋ ਮਤ ਤੋਂ ਮੁਰਾਦ ਹੈ ਵਿਚਾਰ ਸੋਚਣੀ ਚਿਤਵਣੀ ਬੰਦਾ ਉਦੋਂ ਹੀ ਬਦਲਦਾ ਜਦ ਬੰਦੇ ਦੀ ਮਤ ਬਦਲਦੀ ਹੈ ਬੰਦਾ ਉਦੋਂ ਹੀ ਬਦਲਦਾ ਜਦ ਬੰਦੇ ਦੀ ਸੋਚਣੀ ਬਦਲਦੀ ਹੈ ਬੰਦੇ ਦੇ ਵਿਚਾਰ ਬਦਲਦੇ ਨੇ ਭਗਤ ਦਇਆਰਾਮ ਇਹਦਰ ਕੁਝ ਜੋ ਹੈ ਕਾਠਿਆਵਾੜ ਦੇ ਇਲਾਕੇ ਚ ਹੋਏ ਨੇ ਉਹ ਕਹਿੰਦਾ ਹੈ हे ਪ੍ਰਭੂ ਤੇਰੇ ਚਰਨਾ ਦੇ ਚ ਕਦਮਾਂ ਦੇ ਚ ਕੁਝ ਰੱਖਣ ਨੂੰ ਮੇਰਾ ਜੀ ਕਰਦਾ ਹੈ ਭੇਟ ਕਰਨ ਨੂੰ ਪਰ ਮੈਂ ਉਹੀ ਭੇਟ ਕਰਨਾ ਚਾਹਨਾ ਜੋ ਮੇਰਾ ਆਪਣਾ ਹੋਵੇ ਇਹ ਤਨ ਤੇਰਾ ਹੈ ਕੀ ਭੇਟ ਕਰਾਂ ਤੇ ਤਨ ਦੀ ਸ਼ਕਤੀ ਨਾਲ ਮੈਂ ਧਨ ਕਮਾਇਆ ਇਹ ਕੀ ਭੇਟ ਕਰਾਂ ਵੀ ਤੇਰੀ ਸ਼ਕਤੀ ਦੇ ਨਾਲ ਮੈਂ ਇਕੱਠਾ ਕੀਤਾ ਕਮਾਇਆ हे प्रभु जे तू कबूल करें जो कुछ मेरा है ओह ने मेरे पाप मेरे गुनाह मेरा अनर्थ जे तू कबूल करें ते मैं तेरे चरनाच रखदे हां बाकी मेरे कोल कुछ भी नहीं अपना सब कुछ तेरा है इते मन तन तेरा तन भी तेरा तू ठाकुर स्वामी प्रभु मेरा तो मैं अर्ज करा मूल जड़ी समस्या है मानसिक है जो परमात्मा ਨਾਲ ਨਹੀਂ जुड़न देती ਔਰ ਇਨਾ ਮੋਲ ਸਮੱਸਿਆਵਾਂ ਦੇ ਚ ਚਾਰ ਸਮੱਸਿਆ ਸਭ ਤੋਂ ਵੱਡੀਆਂ ਨੇ। ਪ੍ਰਥਮ ਮਨ ਮੈਲਾ ਤੇ ਮਨ ਦੀ ਮਹਿਲ ਕੀ ਹੈ ਪਾਪ ਤੇ ਪਾਪ ਕਿਸ ਨੂੰ ਕਹਿੰਦੇ ਨੇ? ਜਿਸ ਕਰਮ ਤੋਂ ਕਿਸੇ ਨੂੰ ਚੋਟ ਪਹੁੰਚੀ ਹੋਵੇ। ਸਰੀਰਕ ਚੋਟ ਪਹੁੰਚੀ ਹੋਵੇ, ਮਾਨਸਿਕ ਚੋਟ ਪਹੁੰਚੀ ਹੋਵੇ, ਕਿਸੇ ਨੂੰ ਆਰਥਿਕ ਚੋਟ ਪਹੁੰਚੀ ਹੋਵੇ, ਕਿਸੇ ਨੂੰ ਪਰਿਵਾਰਕ ਚੋਟ ਪਹੁੰਚੀ ਹੋਵੇ, ਕਿਸੇ ਦੀ ਇੱਜ਼ਤ ਦੇ ਅਸਮਤ ਤੇ ਚੋਟ ਕੀਤੀ ਹੋਵੇ, ਬਸ ਇਹੀ ਪਾਪ ਹੈ ਔਰ ਕੁਝ ਪਾਪ ਨਹੀਂ। जिस कर्म तो किसी का कुछ खोया जाए धन खोया जाए तन खोया जाए या इज्जत असमत ये खो ले जाए बस यही पाप है और कुछ भी, भी पाप नहीं इतनी मैं जिस कर्म तो किसी भी कुछ चोट लगे और अगले का कुछ खोया जाए बस यही पाप है उन्न की है जिस कर्म तो किसी न कुछ मिले सुख मिले चैन मिले आराम मिले सम्मान मिले कला मिले ज्ञान मिले कुछ भी मिले जिस कर्म तो किसी दी झोली रेच कुछ पवे ए पुण्य है जिस कर्म तो किसी दा कुछ खोया जाए ए पाप है ते पाप मन दी महले जिस तरह सवेरे बन्दा घरों निकले ते शामे घर वापस आवे ਤੋ ਕੁਛ ਨਾ ਕੁਛ ਅਲੋਧਗੀ ਕੁਛ ਨਾ ਕੁਛ ਮੈਲ ਤੇ ਕਪੜਿਆਂ ਤੇ ਪੈਂਦੀ ਹੈ ਭਾਵੇਂ ਮਨੁ ਕਿਤਨਾ ਵੀ ਆਪਣੇ ਆਪ ਨੂੰ ਬਚਾ ਕੇ ਰੱਖੇ ਕੁਛ ਨਾ ਕੁਛ ਤੇ ਹੁੰਦਾ ਆਖਰ ਕੁਛ ਦਿਨਾਂ ਤੋਂ ਬਾਅਦ ਮੈਲ ਰਿਸਣ ਲੱਗ ਪੈਂਦੀ ਹੈ ਖਲਾਦ ਚ ਅਲੋਧਗੀ ਹੈ ਉਹ ਮੈਲ ਪੈਂਦੀ ਰਹਿੰਦੀ ਹੈ ਇਸ ਤਰ੍ਹਾਂ ਦਿਨ ਭਰ ਕਰਮ ਕਰਦੇ ਆ ਕੁਛ ਨਾ ਕੁਛ ਕਰਮ ਸਾਥ ਵੈਸੇ ਹੋ ਜਾਂਦੇ ਨੇ ਜਿਸ ਨਾਲ ਕਿਸੇ ਨੂੰ ਝੋਟ ਪਹੁੰਚਦੀ ਹੈ ਕਿਸੇ ਦਾ ਕੁਛ ਨੁਕਸਾਨ ਹੋ ਜਾਂਦਾ ਹੈ ਕਿਦਰੇ ਬੋਲ ਕੇ ਕਿਦਰੇ ਸੋਚ ਕੇ ਕਿਦਰੇ ਕਰ ਕੇ ਔਰ ਅਜ ਤੱਕ ਜੋ ਕੀਤਾ ਹੈ ਅਨੰਤ ਜਨਮਾਂ ਤੱਕ ਜੋ ਕੀਤਾ ਹੈ ਮੈਲ ਰੋਜ਼ ਰੋਜ਼ ਇਕੱਠੀ ਹੋ ਰਹੀ ਏ ਤੋ ਹਣ ਦਾ ਸਾਧਨ ਅਸੀਂ ਕਰਦੇ ਨਹੀਂ ਤਨ ਮੈਲਾ ਹੋ ਜਾਂਦਾ ਏ ਧੋ ਲੈਂਦੇ ਆ ਮਨ ਮੈਲਾ ਹੋ ਜਾਂਦਾ ਏ ਨਹੀਂ ਧੋਂਦੇ ਰੋਜ਼ ਰੋਜ਼ ਮੈਲ ਇਕੱਠੀ ਹੁੰਦੀ ਏ ਕਹਿੰਦੇ ਨੇ ਕਪੜਾ ਇੱਕ ਦਿਨ ਦਾ ਮੈਲਾ ਹੋਵੇ ਨਹੀਂ ਦਿਖਾਈ ਦਿੰਦੀ ਮੈਲ ਧੋਣਾ ਵੀ ਆਸਾਨ ਕਪੜਾ 5-7 ਦਿਨ 10 ਦਿਨ ਦਾ ਮੈਲਾ ਹੈ ਤਾਂ ਥੋੜੀ ਜਿਹੀ ਮੈਲ ਦਿਖਾਈ ਦੇਣ ਲੱਗ ਪੈਂਦੀ ਹੈ ਢੰਗ ਨਾਲ ਧੋਣਾ ਪਏਗਾ ਕਪੜਾ ਮਹੀਨੇ 2 ਮਹੀਨੇ ਦਾ ਮੈਲਾ ਹੈ ਤਾਂ ਕਪੜੇ ਦਾ ਰੰਗ ਖੋਂਦਾ ਹੈ ਮੈਲ ਦੀ ਤਹਿ ਜਮਦੀ ਹੈ ਪਰਤ ਦੇ ਉੱਤੇ ਪਰਤ ਤੇ ਜੇ ਕਿਦਰੇ ਕਪੜਾ 3-4 ਮਹੀਨੇ ਦਾ ਮੈਲਾ ਹੋਵੇ ਤਾਂ ਮੈਲ ਦਿਖਾਈ ਦਿੰਦੀ ਹੈ ਕਪੜਾ ਦਿਖਾਈ ਨਹੀਂ ਦਿੰਦਾ ਪਤਾ ਹੈ ਮਨ ਕਦੋਂ ਦਾ ਮੈਲਾ ਹੈ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਾਇ ਤੇ ਕਈ ਜਨਮਾਂ ਦਾ ਮੈਲਾ ਹੈ ਬੰਦੇ ਦੇ ਦਰਸ਼ਨ ਕਰੀਏ ਮੈਲ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਨਹੀਂ ਹੁੰਦੇ ਇੰਨੇ ਮੈਂ ਅਰਜ਼ ਕਰਾਂ ਮਨੁੱਖ ਦੇ ਦਰਸ਼ਨ ਕਰੀਏ ਹੰਕਾਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਕਰੀਏ ਲੋਭ ਤੇ ਵਾਸ਼ਨਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਈਰਖਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਫਤੂਰ ਦੇ ਦਰਸ਼ਨ ਹੁੰਦੇ ਨੇ غرੂਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਨਹੀਂ ਹੁੰਦੇ ਇੰਨਾ ਮੈਲਾ ਹੈ ਮਨੁੱਖ ਕਿਸੇ ਕੋਲ ਵੀ ਬੈਠ ਕੇ ਦੇਖ ਲਓ غرور ہے فیتور ہے واشنا ہے کامنا ہے লোভ ہے اچھاواں نے اس سب کچھ مائل جمی پئی ہے پرت در پرت مائل دی تو من مائل ہے اے من دی پہلی سمسیا دوسرا من بالکل چپ نہیں کردا ہر وقت بولدا ہے ہر وقت اندر پُرنے چلدا ہے اے دوسری سمسیا ہے تیسری من بالکل تریپت نہیں ہوندا رجدا ہی نہیں کسے دا بھی نہیں رہدا ਇਕ ਬਿਖਾਰੀ ਦਾ ਮਨ ਭੁੱਖਾ ਹੈ ਇਕ ਰਾਜੇ ਦਾ ਮਨ ਵੀ ਭੁੱਖਾ ਹੈ ਇਕ ਨਿਰਧਨ ਵੀ ਭੁੱਖਾ ਹੈ ਇਕ ਧਨਵਾਨ ਵੀ ਭੁੱਖਾ ਹੈ ਇਕ ਨਿਰਗੁਣ ਭੁੱਖਾ ਹੈ ਇਕ ਗੁਣਮਾਨ ਵੀ ਭੁੱਖਾ ਹੈ ਬਹੁਤ ਪਰਬਲ ਭੁੱਖਾ ਹੈ ਔਰ ਮਨ ਤ੍ਰਿਪਤ ਹੁੰਦਾ ਹੀ ਨਹੀਂ ਚੌਥੀ ਮੰਦੀ ਸਮੱਸਿਆ ਹੈ ਕਿ ਮਨ ਇੱਕ ਕੋਈ ਤਰ੍ਹਾਂ ਦੀ ਗਲਤੀ ਨੂੰ ਬਾਰ-ਬਾਰ ਕਰਦਾ ਹੈ ਇਹਦੀ ਮੂਰਖਤਾ ਨਹੀਂ ਜਾਂਦੀ ਇਹ ਚਾਰ ਮੂਲ ਸਮੱਸਿਆਵਾਂ ਨੇ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਮਨ ਨੂੰ ਨਿਰਮਲ ਕਰਨ ਵਾਸਤੇ ਮਨ ਨੂੰ ਚੁੱਪ ਕਰਨ ਵਾਸਤੇ ਮਨ ਨੂੰ ਤ੍ਰਿਪਤ ਕਰਨ ਵਾਸਤੇ ਤੇ ਮਨ ਦੀ ਮੂਰਖਤਾ ਨੂੰ ਮਿਟਾਉਣ ਵਾਸਤੇ ਜਿਹੜੇ ਸਾਧਨ ਅਪਣਾਏ ਗੁਰਨਾਨਕ ਉਸ ਨਾਲ ਸਹਿਮਤ ਨਹੀਂ ਹੋਏ ਇੱਥੋਂ ਗੁਰਮਤ ਅਡਰੀ ਹੋ ਗਈ ਬਸ ਇੱਥੋਂ ਗੁਰਮਤ ਨਹੀਂ ਆਰੀ ਹੋ ਗਈ ਗੁਰਨਾਨਕ ਸਹਿਮਤ ਨਹੀਂ ਹੋਏ ਸਿਰਫ ਇੱਕ ਨੁਕਤਾ ਇਸ ਵਿਖਤ ਆਪ ਜੀ ਦੇ ਸਾਹਮਣੇ ਰੱਖਾ ਤੇ ਸਮਾਪਤੀ ਬਾਕੀ ਵਿਚਾਰਾਂ ਕੱਲ ਹਿੰਦੁਸਤਾਨ ਦੇ ਸਨਾਤਨੀ ਰਿਸ਼ੀਆ ਨੇ ਮੰਦੀ ਮੈਲ ਨੂੰ ਧੋਣ ਵਾਸਤੇ ਕਹੇ ਜਤਾ ਤੀਰਥਾਂ ਦਾ ਇਸ਼ਨਾਨ 68 ਤੀਰਤ ਤੇ 68 ਤੀਰਥਾਂ ਦੇ ਇਸ਼ਨਾਨ ਤੇ ਵੀ ਮੰਦੀ ਮੈਲ ਤੋਲੀ ਨਹੀਂ ਤਾਂ ਫਿਰ ਕੁੰਭ ਦਾ ਇਸ਼ਨਾਨ ਕੁੰਬੀ ਦਾ ਇਸ਼ਨਾਨ ਮਾਗਦਾ ਇਸ਼ਨਾਨ ਕਰੋਣਾ ਬੰਦੇ ਪਹੁੰਚਦੇ ਨੇ ਆਪਣੇ ਪਾਪਾ ਨੂੰ ਧੋਣ ਵਾਸਤੇ ਕੁੰਭ ਦੇ ਦੇ ਨਾਲ ਅਦਕੀ ਕੁੰਭ ਲਗਿਆ ਸੀ ਮਈ ਦੇ ਮਹੀਨੇ ਉਜੈਨ ਦੇ ਵਿੱਚ ਚਾਰ ਸ਼ਹਿਰਾਂ ਦੇ ਵਿੱਚ ਲੱਗਦਾ 12-12 ਸਾਲ ਬਾਅਦ ਨੰਬਰ ਆਉਂਦਾ ਹੈ 나ਸਿਕ গোਦਾਵਰੀ ਦੇ ਕੰਡੇ ਤੇ ਲੱਗਦਾ ਹੈ ਉਜੈਨ ਦੇ ਵਿੱਚ ਸਿਪਰਾ ਨਦੀ ਦੇ ਕੰਡੇ ਤੇ ਲੱਗਦਾ ਹੈ ਫਿਰ ਹਰਦੁਆਰ ਦੇ ਵਿੱਚ ਗੰਗਾ ਨਦੀ ਹੈ ਔਰ ਫਿਰ ਪ੍ਰਯਾਗਰਾਜ ਗੰਗਾ ਤੇ ਜਮਨਾ ਦੋਵੇਂ ਇਕੱਠੀਆਂ ਨੇ ਸੰਗਮ ਹੈ ਇਨ੍ਹਾਂ ਚਾਰਾਂ ਦੇ ਵਿੱਚ ਬਾਰੀ-ਬਾਰੀ 12 ਸਾਲਾਂ ਬਾਅਦ ਕੁੰਭ ਲੱਗਦਾ ਹੈ 18 ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਦੂਰ ਨਹੀਂ ਹੋਈ ਉਹ ਕਹਿੰਦੇ ਨੇ ਫਿਰ ਮਾਗ ਦਾ ਇਸ਼ਨਾਨ ਕਰ ਲੋ ਮਾਗ ਦੇ ਮਹੀਨੇ ਦਾ ਸਾਲ ਦੇ ਸਾਲ ਇਸ਼ਨਾਨ ਹਰਿਦਵਾਰ ਤੇ ਪ੍ਰਿਆਗ ਰਾਜ ਦਾ ਇਸ ਤੇ ਵੀ ਕਰੋੜਾਂ ਬੰਦੇ ਪਹੁੰਚਦੇ ਨੇ ਸਪੈਸ਼ਲ ਟ੍ਰੇਨਾਂ ਚੱਲਦੀਆਂ ਨੇ ਔਰ ਹਜ਼ਾਰਾਂ ਲੱਖਾਂ ਉਥੇ ਤੰਬੂ ਲਾਏ ਜਾਂਦੇ ਨੇ ਹੋਟਲ ਸਾਰੇ ਭਰ ਜਾਂਦੇ ਨੇ ਖੇਮੇ ਸਾਰੇ ਭਰ ਜਾਂਦੇ ਨੇ ਬੜੀ ਦੁਨੀਆ ਪਹੁੰਚਦੀ ਹੈ ਵੀ ਜੋ ਸਾਲ ਬਰਬਾਪ ਕੀਤੇ ਨੇ ਧੋਈਏ ਮਿਟਣ ਤੇ ਜੇ ਮਾਗਦੇ ਇਸ਼ਨਾਨ ਨਾਲ ਵੀ ਪਾਪ ਨਹੀਂ ধੁਲੇ ਤਾ ਫਿਰ ਕਹਿੰਦੇ ਨੇ ਕੁੰਭ ਦਾ ਇਸ਼ਨਾਨ ਮੈਂ ਦੇਖਿਆ ਇਸ ਤੇ ਸਾਧੂ ਸੰਤ ਤੇ ਪਹੁੰਚਦੇ ਨੇ بڑے بڑے ਰਾਜਨੀਤਕ ਵੀ ਪਹੁੰਚਦੇ ਨੇ ਮਨਿਸਟਰ ਵੀ ਪਹੁੰਚਦੇ ਨੇ ਬਈ ਜੀਵਨ ਭਰ ਜੋ ਪਾਪ ਕੀਤੇ ਨੇ ਉਹਨੇ ਇੱਕ ਡੁਬਕੀ ਲਾਈਏ ਗੰਗਾ ਦੇ ਤੇ ਦੂਰ ਹੋ ਜਾਣ ਦੁਲ ਜਾਣ ਕਾਮ ਕ੍ਰੋਧ ਪੰਚਾਂ ਕੇ ਵਸਰੇ ਤੀਰਥ ਨਾਇ ਕਹੇ ਸਭ ਉਤਰੇ ਸਭ ਉਤਰ ਜਾਂਦੇ ਨੇ ਗੁਰ ਨਾਨਕ ਇਸ ਨਾਲ ਸਹਿਮਤ ਨਹੀਂ ਹੋਏ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਸੋਚ ਦੇ ਥੇ ਅਰਥ ਨੇ ਇਸ਼ਨਾਨ ਸੋਚ ਦੇ ਅਰਥ ਸੋਚਣਾ ਨਹੀਂ ਹੈ ਉਹ ਅਗਾ ਚਲ ਕੇ ਸਹਿਜ ਸੇ ਆਣ ਪਾ ਲਖੋ ਸੋਚ ਕਰੇ ਦਿਨਸ ਅਰ ਰਾਤ ਮਨ ਕੀ ਮੈਲ ਨ ਤਨ ਤੇ ਜਾਤ ਸੋਚ ਸ਼ਬਦ ਸੰਸਕ੍ਰਿਤ ਦਾ ਹੈ ਇਹਦੇ ਅਰਥ ਨੇ ਇਸ਼ਨਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੁਖਮਨੀ ਸਾਹਿਬ ਚ ਕਹਿੰਦੇ ਨੇ ਸਵੇਰੇ ਇਸ਼ਨਾਨ ਕਰਦਾ ਹੈ ਸ਼ਾਮੇ ਇਸ਼ਨਾਨ ਕਰਦਾ ਹੈ ਮਨ ਦੀ ਮੈਲ ਤੇ ਜਾਂਦੀ ਨਹੀਂ ਸੋਚ ਕਰੇ ਦਿਨਸ ਅਰ ਰਾਤ ਮਨ ਕੇ ਮੈਲ ਨ ਤੰਤੇ ਜਾਤ ਜਿਹੜਾ ਬ੍ਰਾਹਮਣ ਪੁਜਾਰੀ ਆਉਂਦਾ ਉਹਨੂੰ ਦੋ ਵਕਤ ਇਸ਼ਨਾਨ ਕਰਨਾ ਹੁੰਦਾ ਜਦ ਸਵੇਰੇ ਉਹ ਮੂਰਤੀਆਂ ਦੇ ਅੱਗੋਂ ਆਰਤੀ ਉਤਾਰਦਾ ਹੈ ਪੂਜਨ ਕਰਦਾ ਹੈ ਤਾਂ ਇਸ਼ਨਾਨ ਕਰਕੇ ਪਰ ਜੋ ਸ਼ਾਮ ਦੀ ਆਰਤੀ ਉਤਾਰਨੀ ਹੈ ਸੰਧਿਆ ਤਾਂ ਵੀ ਉਸਨੂੰ ਇਸ਼ਨਾਨ ਕਰਕੇ ਬਸਤਰ ਬਦਲ ਕੇ ਇਹ ਕਰਨਾ ਪੈਂਦਾ ਹੈ ਇਸ ਵਾਸਤੇ ਬ੍ਰਾਹਮਣ ਦਾ ਇਸ਼ਨਾਨ ਦੋ ਵਕਤ ਦਾ ਹੈ ਦੋ ਧੋਤੀ ਬਸਤਰ ਕਪਾਟੰ और रेशमी कपड़े पहन के पूजा करनी पैंती है कॉटन दे नहीं रेशमी शुद्ध रेशमी और जो सवेरे बस्तर पाए ने ओ नहीं दो वक्त पूजा दे समय बस्तर बदलने पैदे ने साहेब कहते इस तरह का इशनान कुंभ का कुंभी का अठाहठ तीर्थां का ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਇੱਕ ਦਫਾ ਨਹੀਂ ਜੇ ਹਜ਼ਾਰਾਂ ਦਫਾ ਵੀ ਇਸ਼ਨਾਨ ਕਰ ਲਈਏ ਤਾਂ ਵੀ ਮਨ ਦੀ ਮੈਲ ਦੂਰ ਨਹੀਂ ਆਉਂਦੀ ਸੋਚ ਨਹੀਂ ਆਉਂਦੀ ਪਵਿੱਤਰਤਾ ਨਹੀਂ ਆਉਂਦੀ ਮਨ ਤੇ ਮੈਲ ਹੀ ਰਹਿੰਦਾ ਹੈ ਮਨ ਮੈਲੇ ਸਭ ਕਿਛ ਮੈਲਾ ਤਨ ਧੋਤੇ ਮਨ ਅੱਛਾ ਨਾ ਹੋਏ ਨਹੀਂ ਹੁੰਦਾ ਤੀਰਥਾਂ ਦੇ ਇਸ਼ਨਾਨ ਨਾਲ ਮਨ ਸਾਫ ਨਹੀਂ ਆਉਂਦਾ ਸਭ ਤੋਂ ਵੱਡਾ ਹਿੰਦੂ ਜਗਤ ਦਾ ਤੀਰਥ ਹੈ ਬਨਾਰਸ ਸ਼ਿਵਾਂ ਦੀ ਪੂਰੀ ਸ਼ਿਵ ਜੀ ਦੀ ਨਗਰੀ ਪਰ ਬਨਾਰਸ ਦੇ ਸੰਤ ਮਸ਼ਹੂਰ ਨਹੀਂ ਨੇ ਬਨਾਰਸ ਦੇ ਠੱਗ ਮਸ਼ਹੂਰ ਨੇ ਹਿੰਦੁਸਤਾਨ ਦੇ ਵਿੱਚ ਇਹ ਹਰ ਕੇ ਸੰਤ ਨਾ ਆਕੀ ਹੈ ਬਨਾਰਸ ਕੇ ਠੱਗ ਦੋਵੇਂ ਵਕਤ ਇਸ਼ਨਾਨ ਕਰਦੇ ਨੇ ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ ਉਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ ਤਾਂ ਬੀਜਕ ਨਾਮਕ ਗ੍ਰੰਥ ਦੇ ਵਿੱਚ ਕਬੀਰ ਦੀ ਬਾਣੀ ਦੇ ਨਾਲ ਨਾਲ ਧਨੀ ਰਾਮ ਦੀ ਬਾਣੀ ਵੀ ਹੈ जट बढ़ाए जो नर तरह मोर क्यों नरहै जिनके लंबे लंबे पर हैं बोड़ दुद्ध पा के जोगी लोग केस लंबे कर जटावा बना लेंदे जैनी लोग ने घस के मुन्न ने कबीर का एक सलोक कबीर प्रीत एक स्यो किए आन दुबदा जाय लांबे केस कर भावे करर मुंडा है ਪਾਵੇਂ ਤੂੰ ਲੰਬੇ ਕਰ ਬੋੜ ਦਾ ਦੁੱਧ ਪਾ ਕੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਪਾਵੇਂ ਕੱਸ ਕੇ ਤੂੰ ਮਨ ਛੱਡ ਜੈਸੇ ਜੈ ਨਹੀਂ ਮੁੰਦੇ ਨੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਸਿੱਖ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਹਿੰਦੇ ਨੇ ਬੋੜ ਦਾ ਦੁੱਧ ਪਾ ਕੇ ਕੇਸਾਂ ਨੂੰ ਜਟਾਵਾਂ ਦੇ ਵਿੱਚ ਨਹੀਂ ਬਦਲਦੇ ਕਿ 10 10 20 ਫੁੱਟ ਲੰਬੀਆਂ ਹੋ ਜਾਣ ਔਰ ਇਹ ਘੱਸ ਕੇ ਮੁੰਦੇ ਵੀ ਨਹੀਂ ਜਿਸ ਤਰ੍ਹਾਂ ਰੱਬੀ ਨਿਯਮ ਦੇ ਮੁਤਾਬਕ ਰਹਿੰਦੇ ਨੇ ਠੀਕ ਹੈ कबीर का दूसरा श्लोक है कबीर मन मुंडिया नहीं केस मुंडाए काएं जो कुछ किया सो मन किया मूडया मूड मुण अजा तो धनी जट बढ़ाए जो नर हैं मोर क्यों ना तरह जिनके लंबे लंबे पर हैं संख बजाए जो नर हैं गधे क्यों ना तरह जिनके संख जैसे सुर हैं गंगा नहाय जो नर तरहै मेंढक केउना तरहै जिनके गंगा में घर हैं कहत कबीर सुनो रे संतो वही नर तरहै जिनके हृदय में हर है पार उतारा उना दा उन्दा औंदा निर्मल ओही औंदे ने जो हरि नाम दा जो है जाप करदे ने तो गुरु नानक इस क्रिया नाल सहमत नहीं होए मैं अर्ज करा चार मन दियां मूल समस्यावां मन मैला है मन चुप नहीं करदा मन तृप्त नहीं औंदा ਔਰ ਮਨ ਇੱਕ ਗਲਤੀ ਨੂੰ ਜੀਵਨ ਭਰ ਕਰਦਾ ਹੈ ਔਰ ਕਈ ਜਨਮਾਂ ਤੱਕ ਕਰਦਾ ਹੈ بار بار ਕਰਦਾ ਹੈ ਇੱਕੋ ਹੀ ਬੋਲ ਇੱਕ ਦਫਾ ਕਰੋਧ ਕੀਤਾ ਹੈ بار بار ਕਰਦਾ ਹੈ ਇੱਕ ਦਫਾ ਝੂਠ ਬੋਲਿਆ بار بار ਬੋਲਿਆ ਜਾਂਦਾ ਜੀਵਨ ਭਰ ਬੋਲੀ ਜਾਂਦਾ ਇੱਕ ਅਨਰਥ بار بار ਕਰਦਾ ਹੈ ਇੱਕ ਗਲਤੀ ਇੱਕ ਦਫਾ ਹੋਵੇ ਚਲੋ ਠੀਕ ਹੈ ਕਾਬਲੇ ਕਬਰ بار بار ਹੁੰਦੀ ਹੈ ਭੁਲਾਵੜੇ ਭੁੱਲੇ ਭੁੱਲ ਭੁੱਲ ਪਛੋਤਾਣੀ ਸਹਿਬ ਕਹਿੰਦੇ ਮਨ ਤੇ ਭੋਲ ਭੁਲਈਆਂ ਦੇ ਵਿੱਚ ਪਸਿਆ ਹੋਇ ਕੋਈ ਭੁੱਲ بار بار ਕਰੀ ਜਾਂਦਾ ਹੈ ਗਲਤੀਆਂ ਬਾਰ-ਬਾਰ ਕਰੀ ਜਾਂਦਾ ਹੈ ਇਹਨਾਂ ਸਮੱਸਿਆਵਾਂ ਦਾ ਜੋ ਸਮਾਧਾਨ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਲੱਭਿਆ ਉਸ ਨਾਲ ਗੁਰਨਾਨਕ ਸਹਿਮਤ ਨਹੀਂ ਹੋਏ ਤੇ ਗੁਰਨਾਨਕ ਆਪਣਾ ਇੱਕ ਸਮਾਧਾਨ ਪੇਸ਼ ਕਰਦੇ ਨੇ ਇਹ ਸਾਰਾ ਖੁਲਾਸਾ ਮੈਂ ਕੱਲ ਆਪ ਜੀ ਦੇ ਸਾਹਮਣੇ ਰੱਖਾਂਗਾ ਹੁਣ ਸਮਾਂ ਹੋ ਗਿਆ ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ ਵੀਰੋ ਬਿਲਕੁਲ ਜਿਹੜੀ ਅਸਲ ਜਿਹੜੇ ਵੀਰੋ ਤੋਬਾ ਹੈ ਅਸਲ ਜਿਹੜੀ ਇਬਾਦਤ ਹੈ ਉਹ ਜਵਾਨੀ ਦੀ ਇਬਾਦਤ ਹੈ ਕਿਉਂਕਿ ਉਸ ਟਾਈਮ ਇਨਸਾਨ ਦੇ ਅੰਦਰ ਤਾਕਤ ਹੁੰਦੀ ਹੈ ਹਰ ਕੰਮ ਕਰਨ ਦੀ ਹਰ ਚੀਜ਼ ਕਰਨ ਦੀ ਜ਼ੁਲਮ ਜ਼ਿਆਦਤੀ ਗਲਤ ਕੰਮ ਲੇਕਨ ਜਿਹੜਾ ਜਦੋਂ ਬੰਦਾ ਬੁੱਢਾ ਹੋ ਜਾਂਦਾ ਹੈ ਉਹਦੇ ਹੱਡ ਪੈਰ ਨਕਾਰਾ ਹੋ ਜਾਂਦੇ ਆ ਫਿਰ ਉਹ ਤੱਕਤੀ ਹੁੰਦੀ ਫਿਰ ਉਹਦੇ ਕੋਈ ਚੰਗਾ ਖਾਣਾ ਜੇ ਫਿਰ ਉਹ ਨਹੀਂ ਖਾ ਸਕਦਾ ਉਹ ਕੋਈ ਚੰਗੀ ਚੀਜ਼ ਆ ਜੇ ਉਹਨੂੰ ਇਸਤੇਮਾਲ ਨਹੀਂ ਕਰ ਸਕਦਾ ਕੋਈ ਬੁਰਾਈ ਨਹੀਂ ਕਰ ਸਕਦਾ ਕਿਉਂਕਿ ਉਹ ਫਿਰ ਚੱਲ ਫਿਰ ਨਹੀਂ ਸਕਦਾ ਤੇ ਜਦੋਂ ਬੰਦਾ ਬੁਰਾਈ ਨਾ ਕਰ ਸਕੇ ਜਦੋਂ ਉਹਦੇ ਵਿੱਚ ਤਾਕਤ ਨਾ ਰਹੇ ਜਦੋਂ ਉਹ ਵਿੱਚ ਹਿੰਮਤ ਨਾ ਰਹਿ ਜਾਵੇ ਫਿਰ ਉਹ ਕੰਮ ਛੱਡੇ ਫਿਰ ਉਹ ਗੁਰੂ ਆ ਲਾਵੇ ਕਵੇ ਗੁਰੂ ਮੈਨੂੰ ਮਾਫ ਕਰ ਦੇ ਵਾਹਿਗੁਰੂ ਮੈਨੂੰ ਮਾਫ ਕਰ ਦੇ ਮੈਨੂੰ ਆਪਣੇ ਚਰਨਾਂ ਵਿੱਚ ਲਾ ਲੈ ਮੈਂ ਮਾਫੀ ਮੰਗਣਾ ਮੈਂ ਤੋਬਾ ਕਰਨਾ ਬੰਦ ਕਰਨਾ ਸ਼ੁਰੂ ਹੋ ਜਾਵੇ ਦੇਖੋ ਵੀਰੋ ਜਦੋਂ ਇਨਸਾਨ ਜਵਾਨ ਹੈ ਨੌਕਰੀ ਕਰ ਰਿਹਾ ਹੈ ਕਾਰੋਬਾਰ ਬੜਾ ਚੱਲ ਰਿਹਾ ਹੈ ਫਿਰ ਉਹ ਦਿਲ ਨਹੀਂ ਕਰਦਾ ਕਿ ਛੱਡ ਕੇ ਆਪਣਾ ਕਾਰੋਬਾਰ ਬੰਦ ਕਰਕੇ ਨਮਾਜ਼ ਪੜਨ ਜਾਵੇ। ਸਵੇਰ ਨੂੰ ਰਾਤ ਤੱਕ ਜਾਗਦਾ ਰਹਿੰਦਾ ਵੈ। ਉੱਥੇ ਕੰਮ ਕਰਦਾ ਰਹਿੰਦਾ, ਗਰਲਫ੍ਰੈਂਡ ਨਾਲ ਫੋਨ ਤੇ ਲੱਗਾ ਹੋਇਆ, ਫਿਲਮਾਂ ਦੇਖੰਦੇ ਆ, ਹੋਰ ਕਲਬਾਂ ਜਾਣਦੇ ਆ, ਡਾਂਸ ਕਰਨਦੇ ਆ। ਸੌਂਦਾ ਲੇਟ ਹੈ। ਸਵੇਰ ਨੂੰ ਉੱਠਣ ਨੂੰ ਦਿਲ ਨਹੀਂ ਕਰਦਾ। ਨੀਂਦ ਨਹੀਂ ਪੂਰੀ ਹੁੰਦੀ, ਨਮਾਜ਼ ਨਹੀਂ ਪੜੀ ਜਾਂਦੀ। ਵਾਹਿਗੁਰੂ ਦਾ ਨਾਮ ਨਹੀਂ ਜਪਿਆ ਜਾਂਦਾ। ਤੇ ਜਦੋਂ ਬੁੱਢਾ ਹੋ ਗਿਆ, ਜਦੋਂ ਕੋਈ ਕੰਮ ਨਹੀਂ ਹੁਣ ਵੇਲਾ ਵੈ। ਰਾਤ ਨੂੰ ਜਲਦੀ ਸੌਂ ਜਾਂਦਾ, ਸਵੇਰ ਨੂੰ ਉੱਠ ਕੇ ਜਿੰਨੀ ਮਰਜ਼ੀ ਨਮਾਜ਼ ਪੜੇ। ਹੋਂਤੇ ਕਾਮ ਨਹੀਂ ਨਾ ਹੋਂਤੇ ਉਹ ਹੈ ਹੀ ਨਹੀਂ ਵੀਰੋ ਅੱਲਾਹ ਪਾਕ ਨੂੰ ਕਿਹੜੀ ਅਬਾਦ ਪਸੰਦ ਹੈ ਕਿ ਜਦੋਂ ਇਨਸਾਨ ਆਪਣੇ ਆਪਣੀ ਕੋ ਤਾਕਤ ਹੈਗੀ ਤੁਹਾਡੇ ਕੋ ਤਾਕਤ ਹੈ ਕਿ ਤੁਸੀਂ ਕਿਸੇ ਨੂੰ ਮਾਰ ਸਕਦੇ ਜੇ ਕੋ ਬਦਲਾ ਲੈ ਸਕਦੇ ਜੇ ਲੇਕਿ ਤੁਸੀਂ ਨਹੀਂ ਲੈਂਦੇ ਤੁਸੀਂ ਕਹਿੰਦੇ ਮੈਂ ਅੱਲਾਹ ਦੀ ਰਜ਼ਾ ਵਾਸਤੇ ਅੱਲਾਹ ਦੀ ਖੁਸ਼ੀ ਨੂੰ ਦੀ ਵਾਸਤੇ ਵਾਹਿਗੁਰੂ ਨੂੰ ਖੁਸ਼ ਕਰਨ ਵਾਸਤੇ ਨੂੰ ਮਾਫ ਕੀਤਾ ਵੀਰੋ ਅਸਲ ਦੇ ਵਿੱਚ ਐ ਵੈ ਤੁਹਾਡੇ ਵਿੱਚ ਤਾਕਤ ਹੀ ਨਹੀਂ ਹੈਗੀ ਤੁਸੀਂ ਕੋ ਬਦਲਾ ਲੈ ਹੀ ਨਹੀਂ ਸਕਦੇ ਤੁਸੀਂ ਕਹਿੰਦੇ ਮੈਂ ਉਹਨੂੰ ਮਾਫ ਕੀਤਾ ਨਹੀਂ ਵੀਰੋ ਵੀਰੋ ਉਹ ਮਾਫੀ ਨਹੀਂ ਉਹ ਤੁਹਾਡੀ ਮਜਬੂਰੀ ਹੈ ਕਿਸੇ ਤਰ੍ਹਾਂ ਹੀ ਬੁਢਾਪੇ ਵਿੱਚ ਜਾ ਕੇ ਤੁਸੀਂ ਇਬਾਦਤ ਕਰੋ ਵੀਰੋ ਮਜਬੂਰੀ ਹੈ ਉਹ ਅੱਲਾ ਰੱਬ ਉੱਲ ਜ਼ਜ਼ ਨੂੰ ਨਹੀਂ ਪਸੰਦ ਅਸਲ ਜਿਹੜੀ ਵੀਰੋ ਇਬਾਦਤ ਪਸੰਦ ਹੈ ਜਿਹੜੀ ਅਵਤਾਰਾਂ ਦੀ ਇਬਾਦਤ ਹੈ ਜਿਹੜੀ ਪੈਗੰਬਰਾਂ ਦੀ ਵਲੀਆਂ ਦੀ ਇਬਾਦਤ ਹੈ ਉਹ ਕੀ ਹੈ ਜਵਾਨੀ ਦੀ ਇਬਾਦਤ ਕਿ ਜਵਾਨੀ ਵਿੱਚ ਬੰਦਾ ਬਾਦ ਕਰੇ ਜਵਾਨੀ ਵਿੱਚ ਤੋਬਾ ਕਰੇ ਆਪਣੇ ਗਨਾਹਾਂ ਤੋਂ ਵਾਹਿਗੁਰੂ ਜਵਾਨੀ ਨਾਲ ਜਾ ਤੇ ਵੀਰੋ ਇਸ ਕਰਕੇ ਇਹ ਜ਼ਿੰਦਗੀ ਬੜੀ ਮੁਖਤਸਰ ਹੈ ਇਹਦਾ ਪਤਾ ਨਹੀਂ ਚੱਲਦਾ ਤੁਸੀਂ ਦੇਖਿਆ ਹੋਣਾ ਬੰਦਾ ਚੰਗਾ ਪਾਲਾ ਬੰਦਾ ਹੁੰਦਾ ਹੈ ਟੁਰਦਾ ਫਿਰਦਾ ਹੈ ਬਿਮਾਰ ਹੋ ਜਾਂਦਾ ਦਿਨਾਂ ਵਿੱਚ ਅੱਲਾ ਨੂੰ ਪਿਆਰਾ ਹੋ ਜਾਵਾ ਤੇ ਵੀਰੋ ਇਸ ਕਰਕੇ ਜੇ ਤੁਹਾਡੇ ਕੋਲ ਟਾਈਮ ਹੈ ਇਸ ਦੁਨੀਆ ਤੇ ਮੌਜੂਦ ਹੈਗੇ ਜੇ ਇਸ ਕਰਕੇ ਮਾਫੀ ਮੰਗ ਲਓ ਅੱਲਾ ਰੱਬ ਅਲ ਜੱਦੀ ਜ਼ਾਤ ਕੋ ਮਾਫੀ ਮੰਗੋ ਆਪਣਾ ਜਿਹੜਾ ਤੁਹਾਡਾ ਮਨ ਮੈਲਾ ਹੁੰਡਿਆ ਹੋਵੇ ਉਹਨੂੰ ਰੋਗ ਲਵੋ ਆਪਣੇ ਮਨ ਨੂੰ ਸਾਫ਼ ਕਰ ਲਵੋ ਵਾਹਿਗੁਰੂ ਦੀ ਜ਼ਾਤ ਕੋ ਮਾਫੀ ਮੰਗੋ ਇਹ ਵੀਰੋ ਦੁਨੀਆ ਦਾ ਪਤਾ ਨਹੀਂ ਕਿਦੋਂ ਖਤਮ ਹੋ ਜਾਣੀ ਬੜਾ ਛੋਟਾ ਟਾਈਮ ਹੈਗਾ ਅਗਰ ਕੋਈ ਬੰਦਾ ਅਸਲ ਕਾਮਯਾਬ ਹੋਣਾ ਚਾਹੁੰਦਾ ਹੈ ਉਹ ਅੱਲਾ ਰੱਬ ਅਲ ਜੱਦੀ ਜ਼ਾਤ ਕੋ ਮਾਫੀ ਮੰਗੇ ਤਾਂ ਕਿ ਉਹਨੂੰ ਅਸਲ ਕਾਮਯਾਬੀ ਮਿਲੇ ਵੀਰੋ ਬਹੁਤ ਪਿਆਰੀ ਕਥਾ ਸੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹ ਕਥਾ ਕਮੈਂਟ ਕਰਕੇ ਆਪਣਾ ਰਾਏ ਦਾ ਹਾਲ ਲਾਜ਼ਮੀ ਕਰੋ ਆਪਣਾ ਧਿਆਨ ਸਾਰਾ ਖਿਆਰ ਰੱਖਿਓ ਦੁਆਵਾਂ ਵਿੱਚ ਯਾਦ ਰੱਖਿਓ ਅੱਲਾਹ ਫੇਜ਼